ਦੋਸਤੋ, P D F A ਜਿਹੜਾ ਮੇਲਾ ਚੱਲ ਰਿਹਾ ਸੀ, ਉਹਦਾ ਐਂਟਰੀ ਗੇਟ ਆ ਅਤੇ ਆਪਾਂ ਇੱਥੋਂ ਐਂਟਰ ਕਰਾਂਗੇ ਅਤੇ ਇੱਥੇ ਕਹਿ ਦਈਏ ਸਿਕਿਉਰਿਟੀ ਚੈੱਕ ਹੁੰਦਾ ਗਾ ਅਤੇ ਹਮੇਸ਼ਾ ਅਤੇ ਜੀ ਆਇਆਂ ਨੂੰ ਲਿਖਿਆ ਵਾ, ਜਿੱਥੇ ਕਿ ਇੱਥੇ ਪੁਲਿਸ ਬੈਠੀ ਆ ਅਤੇ ਗੰਨ ਅਤੇ ਚਾਕੂ ਵਗੈਰਾ ਨਹੀਂ ਲਿਜਾ ਸਕਦੇ। ਅਤੇ ਇੱਥੋਂ ਦੀ ਆਪਾਂ ਚਲੇ ਗਏ ਅਤੇ ਆ ਪੁਲਿਸ ਵਗੈਰਾ ਬੈਠੀ ਆ। ਅਤੇ ਇੱਧਰਲੀ ਸਾਈਡ ਨੂੰ ਐਂਟਰੀ ਗੇਟ ਦੇ ਕਹਿ ਦਈਏ ਸੱਜੇ ਪਾਸੇ ਸੀਗਾ ਮੈਸੀ ਟਰੈਕਟਰ ਜਿਹੜੇ ਹੈਗੇ ਏਜੰਸੀ, ਉਹਦੇ ਸਾਰੇ ਟਰੈਕਟਰ ਸੀਗੇ, ਐਗਜੀਬਿਸ਼ਨ ਲੱਗੀ ਸੀ, ਰੇਟ ਸਾਰਿਆਂ ਦਾ ਲੱਗਿਆ ਹੋਇਆ ਸੀ ਵੀ ਇੰਨੇ ਇੰਨੇ ਰੇਟ ਦੇ, ਇੰਨੇ ਇੰਨੇ ਪ੍ਰਾਈਜ਼ ਆ, ਪ੍ਰਾਈਜ਼ ਲਿਸਟ ਵੀ ਲੱਗੀ ਹੋਈ ਸੀ। ਸਾਹਮਣੇ ਕਹਿ ਦਈਏ ਜਿੰਨੇ ਕੰਟਰੀਆਂ ਦੇ ਇੱਥੇ ਮਤਲਬ ਆਏ ਹੋਏ ਆ, ਪ੍ਰੋਡਕਟ ਆਏ ਹੋਏ ਆ ਜਾਂ ਉਹਨਾਂ ਨਾਲ ਰਿਲੇਟਡ ਆ ਜਾਂ ਕੰਬਾਈਨ ਇਹਨਾਂ ਦਾ ਸ ਜਿਹੜੀ ਵੀ ਫਰਮਾਂ ਗੀਆਂ ਉਹਨਾਂ ਨਾਲ ਇਹਨਾਂ ਦਾ ਕੀ ਹੈਗਾ ਨਾ, ਉਹਨਾਂ ਦੇ ਫਲੈਗ ਵਗੈਰਾ ਲੱਗੇ ਹੋਏ ਆ। ਅਤੇ ਕਹਿ ਦਈਏ ਦੂਸਰੀ ਸਾਈਡ ਨੂੰ ਜਦੋਂ ਆਪਾਂ ਖੱਬੇ ਪਾਸੇ ਨੂੰ ਚੱਲੇ, ਉੱਧਰਲੀ ਸਾਈਡ ਵੀ ਇੱਕ ਟਰੈਕਟਰਾਂ ਦੀ ਏਜੰਸੀ ਦਾ ਹੈ ਨਾ, ਫਾਰਮ ਟਰੈਕ ਦਾ, ਉਹਨਾਂ ਦਾ ਐਗਜੀਬਿਸ਼ਨ ਲੱਗੀ ਹੋਈ ਸੀ। ਦੂਸਰੇ ਪਾਸੇ ਕੰਬਾਈਨਾਂ ਵਾਲੇ ਲੱਗੇ ਹੋਏ ਸੀਗੇ ਅਤੇ ਤਕਰੀਬਨ ਸਾਰੇ ਪੀ ਡੀ ਐਫ ਮੇਲੇ ਦੇ ਵਿੱਚ ਬਹੁਤ ਸਾਰੀਆਂ ਏਜੰਸੀਆਂ ਦੇ ਟਰੈਕਟਰ ਸੀਗੇ, ਜਿਵੇਂ ਕਿ ਜੌਂਡੀਅਰ, ਹੋਰ ਕਹਿ ਦਈਏ ਮਹਿੰਦਰਾ, ਸਵਰਾਜ ਅਤੇ ਇਸ ਤੋਂ ਇਲਾਵਾ ਜਿੰਨੇ ਵੀ ਟਰੈਕਟਰਾਂ ਦੀ ਏਜੰਸੀਆਂ ਸੀ, ਉਹਨਾਂ ਦੀਆਂ ਫਰਮਾਂ ਸਾਰੀਆਂ ਆਈਆਂ ਹੋਈਆਂ ਸੀ।
ਮੇਲਾ ਲੱਗਿਆ ਹੋਇਆ ਇਹਦਾ ਜਿਹੜੀ ਕੰਪਨੀ ਆ, ਜਿਹਦਾ ਨਾਮ ਦੂਰ ਤੱਕ ਤੇ ਹਰ ਪ੍ਰੋਡਕਟ।
ਅਤੇ ਇੱਧਰ ਨੂੰ ਆਪਾਂ ਸਾਰੇ ਗੇੜਾ ਕੱਢਿਆ ਹੋਇਆ ਅਤੇ ਕਾਫੀ ਇੰਟਰਵਿਊ ਆਪਾਂ ਕੀਤੀਆਂ ਹੋਈਆਂ ਜੋ ਤੁਹਾਡੇ ਤੱਕ ਪਹੁੰਚਣਗੀਆਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੋਵੇ ਤਾਂ ਪੂਰੀ ਦੇਖਿਓ। ਅਤੇ ਇੱਧਰਲੀ ਸਾਈਡ ਸਾਰਾ ਮੇਲਾ, ਮਤਲਬ ਕਹਿ ਦਈਏ ਮੈਂ ਯੂਰਪ 'ਚ ਵੀ ਇਹ ਈਵੈਂਟ ਕਹਿ ਦਈਏ ਜਿਹੜਾ ਕਿਸਾਨੀ ਮੇਲਾ ਹੁੰਦਾ ਜਾਂ ਕਿ ਇਹਨਾਂ ਦਾ ਇਹਦਾ ਪੀ ਡੀ ਐਫ ਮੇਲਾ ਕਹਿ ਦਿੰਦੇ ਆਪਣਾ ਕਿਸਾਨੀ ਮੇਲਾ ਕਹਿ ਲਓ, ਵੀ ਜਿਹੜੀਆਂ ਪ੍ਰੋਡਕਟ ਆ ਉਹਨਾਂ ਨੂੰ ਲਾਂਚ ਕਰਨਾ ਜਾਂ ਜੇ ਵੱਡੇ ਵੱਡੇ ਜਿਹੜੇ ਕੋਈ ਵੀ ਆਪਣਾ ਹੈਗਾ ਪ੍ਰੋਡਕਟ ਆ ਉਹਨੂੰ ਲਾਂਚ ਕਰਨਾ, ਉਹਨਾਂ ਨਵਿਆਂ ਨੂੰ ਲੈ ਕੇ ਆਉਣਾ, ਲੋਕਾਂ ਤੱਕ ਪਹੁੰਚਾਉਣਾ ਅਤੇ ਹੋਰ ਕੀ ਪਸ਼ੂਆਂ ਬਾਰੇ ਜਾਣਕਾਰੀ ਉਹਨੂੰ ਕਹਿ ਦਈਏ ਪੂਰਾ ਐਨ ਪੂਰੇ ਤਰੀਕੇ ਨਾਲ ਜਾਣਕਾਰੀ।
ਆਹ ਦੇਖੋ ਜੀ ਦੋਸਤੋ, ਨਮਸਕਾਰ। ਇਹ ਕਾਫੀ ਕੰਪਨੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵਧੀਆ, ਠੀਕ ਠਾਕ। ਕਾਹਦਾ ਪ੍ਰੋਡਕਟ? ਕਾਹਦਾ? ਅੱਛਾ।
ਅਤੇ ਉਸੇ ਤਰ੍ਹਾਂ ਹੀ ਇੱਧਰ ਨੂੰ ਆਪਾਂ ਤੁਰੇ ਗਏ ਹਾਂ ਅਤੇ ਇੱਧਰਲੀ ਸਾਈਡ ਕਹਿ ਦਈਏ ਤੁਸੀਂ ਦੇਖ ਸਕਦੇ ਹੋ ਮੈਸੀ ਟਰੈਕਟਰ ਖੜ੍ਹਾ ਅਤੇ ਇੱਧਰ ਕਹਿ ਦਈਏ ਕਟਰ ਜਿਹੜੇ ਹੁੰਦੇ ਆ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ ਅਤੇ ਇਹਨਾਂ ਦੇ ਬਾਰੇ ਵੀ ਆਪਾਂ ਇੰਟਰਵਿਊ ਵਗੈਰਾ ਕੀਤੀ ਸੀਗੀ ਅਤੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਦੋਸਤੋ, ਦੇਖ ਸਕਦੇ ਹੋ ਇੱਥੇ ਗੋਰੇ ਵੀ ਪਹੁੰਚੇ ਹੋਏ ਆ ਤੇ ਦੇਖ ਰਹੇ ਆ ਤੇ ਖੇਤੀ ਦੇ ਸੰਦ ਇਹਨਾਂ ਦਾ।
ਪੂਰੀ ਵੀਡੀਓ ਜ਼ਰੂਰ ਦੇਖਿਓ ਵੀ ਕਿਹੜੇ ਕਿਹੜੇ ਪ੍ਰੋਡਕਟ ਇਹਨਾਂ ਦੇ ਹੈਗੇ ਆ। ਅਤੇ ਜਿਹੜਾ ਆਹ ਬਾਈ ਤੁਸੀਂ ਦੇਖ ਰਹੇ ਹੋ ਹਨਾ, ਅਤੇ ਇਹ ਬਾਈ ਨਾਲ ਮੇਰੀ ਪਹਿਲਾਂ ਵੀ ਵੀਡੀਓ ਦੋ ਸਾਲ ਪਹਿਲਾਂ ਮੈਂ ਇਹਨਾਂ ਦੀ ਕੀਤੀ ਸੀ ਇੰਟਰਵਿਊ, ਪੂਰੀ ਐਨ ਵਿਸਤਾਰ 'ਚ ਬਾਈ ਨੇ ਸਾਰੀ ਚੀਜ਼ ਦੱਸੀ ਸੀ। ਇਹ ਧੂਰੀ ਵਾਲੀ ਸਾਈਡ ਤੋਂ ਆ, ਗੁੜ ਆਪ ਤਿਆਰ ਕਰਦੇ ਆ, ਕਈ ਸਾਲਾਂ ਤੋਂ ਲੱਗੇ ਹੋਏ ਆ।
ਅਤੇ ਇਹਨਾਂ ਦਾ ਆਪਦਾ ਘਲਾੜਾ ਵਗੈਰਾ ਵੀ ਆ ਅਤੇ ਇਹ ਸਾਰਾ ਆਪਦਾ ਕਿਹੜੇ ਜਿਹੜੇ ਜਿਹੜੇ ਪ੍ਰੋਡਕਟ ਤੁਸੀਂ ਦੇਖ ਰਹੇ ਹੋ ਗੁੜ ਦੇ ਰਿਲੇਟਡ, ਜਿਹੜੇ ਸ਼ੱਕਰ ਦੇ, ਇਹ ਸਾਰੇ ਹੀ ਆਪ ਤਿਆਰ ਕਰਦੇ ਆ। ਮੂਹਰੇ ਜਿਹੜੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਪ੍ਰੋਡਕਟ ਹੈਗੇ ਆ, ਉਹਨਾਂ 'ਤੇ ਟੈਸਟਿੰਗ ਵਾਸਤੇ ਡੱਬੇ ਰੱਖੇ ਹੋਏ ਆ ਅਤੇ ਹੈ ਨਾ। ਅਤੇ ਇੱਧਰਲੀ ਸਾਈਡ ਸਾਰੇ ਐਂ ਪੈਕ ਕੀਤੇ ਹੋਏ ਆ, ਨਾਲ ਦੀ ਨਾਲ ਪੈਕ ਵੀ ਕਰੀ ਜਾਂਦੇ ਆ। ਗੁੜ ਦੇ ਵਿੱਚੋਂ ਕਿੰਨੇ ਕਿੰਨੇ ਪ੍ਰੋਡਕਟ ਬਣ ਰਹੇ ਆ, ਕਿੰਨੇ ਕਿੰਨੀਆਂ ਚੀਜ਼ਾਂ ਹੈਗੀਆਂ, ਪੈਕਿੰਗਾਂ ਕਰਕੇ ਇੱਥੇ ਰੱਖੇ ਹੋਏ ਆ। ਅਤੇ ਇਹ ਬਾਈ ਨਾਲ ਮੈਂ ਪਹਿਲਾਂ ਵੀ ਵੀਡੀਓ ਕੀਤੀ ਸੀਗੀ ਅਤੇ ਅਗਲੀ ਵੀਡੀਓ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਪਿੰਡ ਜਾ ਕੇ, ਇਹ ਜਿੱਥੇ ਇਹ ਬਣਾਉਂਦੇ ਆ ਘਲਾੜੇ 'ਤੇ ਆਪਾਂ ਵੀਡੀਓ ਕਰਾਂਗੇ, ਠੀਕ ਹੈ। ਅਤੇ ਇਹ ਵੀਡੀਓ ਵੀ ਤੁਹਾਡੇ ਨਾਲ ਜਲਦ ਕਿਸੇ ਨਾ ਦਿਨ ਸਾਂਝੀ ਕਰਾਂਗੇ। ਅਤੇ ਇਹ ਆਹ ਤੁਸੀਂ ਦੇਖ ਸਕਦੇ ਹੋ ਵੀ ਗੁੜ ਦਾ ਸਾਰਾ ਪ੍ਰੋਡਕਟ। ਇਹ ਤੋਂ ਅਗਾਂਹ ਆਪਾਂ ਚਲੇ ਗਏ ਸੀਗੇ ਵੀ ਜਿਹੜੇ ਪੀ ਡੀ ਐਫ ਦੇ ਅੰਦਰ ਜਿਹੜੇ ਪ੍ਰੋਡਕਟ, ਜਿਵੇਂ ਕਿ ਦਾਣੇ ਜਾਂ ਕਹਿ ਦਈਏ ਵੀ ਹੋਰ ਪ੍ਰੋਡਕਟ ਆ, ਜਿਵੇਂ ਕਿ ਪੱਖੇ ਆ, ਹੋਰ ਚੀਜ਼ਾਂ ਜਿਹੜੀ ਉਹਨਾਂ 'ਤੇ ਲੱਗੇ ਹੋਏ ਆ ਵੀ ਕਿਹੜੀ ਕਿਹੜੀ ਕੰਪਨੀ ਦੇ।
ਖਚਾ ਖਚ ਮੇਲਾ ਭਰਿਆ ਪਿਆ ਦੋਸਤੋ, ਤੇ ਦੇਖ ਸਕਦੇ ਹੋ ਬਹੁਤ ਸਾਰੇ ਪ੍ਰੋਡਕਟ ਇੱਥੇ, ਬਹੁਤ ਸਾਰੀਆਂ ਕੰਪਨੀਆਂ ਆਪਦੇ ਪ੍ਰੋਡਕਟ ਸੇਲ ਕਰ ਰਹੀਆਂ, ਉਹਦੇ ਰਿਲੇਟਡ ਜਾਣਕਾਰੀ ਦੇ ਰਹੀਆਂ, ਪਸ਼ੂਆਂ ਦੇ ਰਿਲੇਟਡ ਤੇ ਕਿਹੜੀ ਕਿਹੜੀ ਕੰਪਨੀ ਆਪਦੀ ਕਿਹੜੀਆਂ ਜਿਹੜੀਆਂ ਦਵਾਈਆਂ।
ਅਤੇ ਇੱਥੇ ਸਾਰਿਆਂ ਦੀ ਐਗਜੀਬਿਸ਼ਨ ਲੱਗੀਆਂ ਹੋਈਆਂ ਸੀਗੀਆਂ ਵੀ ਕਿਹੜੀ ਸਾਡੀ ਫੀਡ ਵਧੀਆ, ਕੋਈ ਕਹਿੰਦਾ ਸਾਡੀ ਫੀਡ ਵਧੀਆ, ਕਿਹਦੀ ਕੰਪਨੀ ਵਧੀਆ, ਕਿਹਦਾ ਹੈ ਨਾ ਸੇਲਿੰਗ ਵਧੀਆ ਕਿਸੇ ਦਾ, ਇਸਦੇ ਵਿੱਚ ਕਿਹੜੀ ਚੀਜ਼ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹਦੇ ਬਾਰੇ ਸਾਰੀ ਜਾਣਕਾਰੀ ਦੇ ਰਹੇ ਸੀ।
ਤੇ ਇੱਧਰਲੀ ਸਾਈਡ ਵੀ ਆਈ ਤੇ
ਅਤੇ ਇੱਥੇ ਜਿਵੇਂ ਹੁਣ ਨੌਜਵਾਨ ਨੌਜਵਾਨ ਵਗੈਰਾ ਹੈਗੇ ਆ, ਉਹ ਸਾਰੇ ਇਸ ਚੀਜ਼ ਦੀ ਜਾਣਕਾਰੀ ਰਹੇ ਸੀ।
ਦੇਖ ਸਕਦੇ ਹੋ ਦੋਸਤੋ, ਇੱਧਰਲੀ ਸਾਈਡ ਵੀ ਆ ਦੇਖੋ
ਜਿਵੇਂ ਪ੍ਰੋਡਕਟ ਕਈ ਵਾਰ ਹੁੰਦੇ ਆ ਆਪਣੇ ਪ ਪਿੰਡਾਂ ਦੇ ਵਿੱਚ ਦੁੱਧ ਚੋਣ ਵਾਲੀਆਂ ਢੋਲੀਆਂ, ਹੋਰ ਹੈ ਨਾ, ਇਹ ਸਾਰਾ ਕੁਛ ਇੱਥੇ ਮਿਲਦਾ ਸੀਗਾ।
ਦਵਾਈਆਂ ਦੇ ਰਿਲੇਟਡ।
ਮਤਲਬ ਇਹ ਇੱਥੇ ਜਿਹੜਾ ਪੀ ਡੀ ਐਫ ਮੇਲੇ 'ਤੇ ਹੈ ਨਾ ਇਹਦੀ ਜਾਣਕਾਰੀ ਵਗੈਰਾ ਵੀ ਮਿਲਦੀ ਸੀਗੀ।
ਅਜਿਹੇ ਮੇਲੇ ਲੱਗਣਗੇ ਤਾਂ ਪੰਜਾਬ ਦੇ ਵਿੱਚ ਫੇਰ ਹੀ ਫਰਕ ਪੈ ਸਕਦਾ ਇਸ ਚੀਜ਼ਾਂ ਜਿਹੜੀਆਂ ਜਿਵੇਂ ਪਸ਼ੂ ਪਾਲਣ ਰਿਲੇਟਡ।
ਅਤੇ ਇਹ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਇੱਧਰਲੀ ਸਾਈਡ ਸਾਰੇ ਜਿੰਨੇ ਵੀ ਦਾਣੇ ਦੀਆਂ ਕੰਪਨੀਆਂ, ਕੋਈ ਫਰਮ ਕਿਹੜੀ ਆ, ਵੀ ਕੋਈ ਮੈਡੀਕਲ ਫਰਮ ਆ, ਉਹ ਸਾਰੀਆਂ ਦਾ ਤੁਸੀਂ ਦੇਖ ਸਕਦੇ ਹੋ ਦਾਣਾ ਪਿਆ ਗਾ।
ਤੇ ਪੀ ਡੀ ਐਫ ਦੇ ਮੇਲੇ ਦੇ ਉੱਤੇ ਬਹੁਤ ਸਾਰੀ ਸੰਗਤ ਪਹੁੰਚੀ ਹੋਈ ਆ, ਜਿਹੜੇ ਕਿ ਅਲੱਗ-ਅਲੱਗ ਪ੍ਰੋਡਕਟਾਂ ਦੀ ਜਾਣਕਾਰੀ ਲੈ ਰਹੀ ਆ।
ਇੱਧਰਲੇ ਪਾਸੇ ਗੱਟੇ ਰੱਖੇ ਹੋਏ ਆ, ਠੀਕ ਆ, ਦਾਣੇ ਦੇ। ਅਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਦਾਣੇ ਵਾਲਿਆਂ ਦੇ ਹੀ ਤਕਰੀਬਨ ਪੰਜਾਹ ਪਰਸੈਂਟ ਕਹਿ ਦਈਏ ਵੀ ਨੱਬੇ ਪਰਸੈਂਟ ਕਹਿ ਲਓ ਵੀ ਉਹਨਾਂ ਦੇ ਹੀ ਪ੍ਰੋਡਕਟ ਲੱਗੇ ਹੋਏ ਸੀਗੇ।
ਤੇ ਆਮ ਕਿਸਾਨ ਦੇ ਲਈ ਇਹ ਬਹੁਤ ਵਧੀਆ ਗੱਲ ਆ, ਜਿਹੜਾ ਇਹਨਾਂ ਬਾਰੇ ਪਤਾ ਹੋਊਗਾ ਫੇਰ ਹੀ
ਵੀ ਦਾਣਾ ਕਿਹੋ ਜਿਹਾ, ਕਿਹੜੀ ਕੁਆਲਿਟੀ ਆ ਇਹਦੇ 'ਚ, ਇਹਦੀ ਜਾਣਕਾਰੀ ਸਾਰੀ ਦਿੱਤੀ ਹੋਈ ਸੀ।
ਇਹਨਾਂ ਪ੍ਰੋਡਕਟਾਂ ਬਾਰੇ ਜਾਣਕਾਰੀ ਲੈ ਸਕਦਾ।
ਆਹ ਤੁਸੀਂ ਦੇਖ ਸਕਦੇ ਹੋ ਦਾਣੇ ਦੇ ਆਹ ਬੋਰੀਆਂ ਦੀ ਫੋਟੋ ਹੈ ਨਾ ਲੱਗੀ ਹੋਈ ਆ। ਅਤੇ ਇਹ ਬਹੁਤ ਵਧੀਆ ਗੱਲ ਆ, ਕਿਉਂਕਿ ਬਾਹਰਲੇ ਦੇਸ਼ਾਂ 'ਚ ਵੀ ਇਹ ਚੀਜ਼ਾਂ, ਜਦੋਂ ਮੈਂ ਈਵੈਂਟ ਕੀਤਾ ਸੀ ਹੰਗਰੀ ਦੇ ਵਿੱਚ, ਤੁਸੀਂ ਪਿਛਲੇ ਬਲੋਗ ਦੇ ਵਿੱਚ ਦੇਖ ਸਕਦੇ ਹੋ ਹੰਗਰੀ ਦੇ।
ਤੇ ਆ ਪਸ਼ੂਆਂ ਦੇ ਰਿਲੇਟਡ ਜਿਵੇਂ ਆ ਕੋਈ ਮਸ਼ੀਨਾਂ ਜਾਂ ਕੁਛ ਵੀ ਆ, ਆਹ ਦੇਖੋ ਵੀ ਨਵਾਉਣ ਲਈ ਹੈਗੇ ਤੇ ਆਹ ਟੈਂਕੀ।
ਆਹ ਦੇਖੋ ਵੀ ਜਿਹੜੇ ਪਸ਼ੂ ਨਵਾਉਣ ਵਾਲਿਆਂ ਵਾਸਤੇ ਆਹ ਚੀਜ਼ਾਂ ਹੁੰਦੀਆਂ ਹੈ ਨਾ, ਪਸ਼ੂ ਪੂਰੇ ਨਹਾਤੇ ਜਾਂਦੇ ਆ। ਜਿਹੜਾ ਪਾਣੀ ਕਹਿ ਦਈਏ ਆਪਣਾ ਆਪਾਂ ਧਾਰ ਧੂਰ ਚੋਣੀ ਆ, ਉਹਦੇ ਲਈ ਆਹ ਟੈਂਕ ਬਣੀਆਂ ਹੋਈਆਂ ਹੁੰਦੀਆਂ, ਟੈਂਕੀਆਂ ਆਪਾਂ ਨੂੰ ਮਿਲ ਜਾਂਦੀਆਂ ਵੀ ਦੁੱਧ ਦੱਧ ਚੋਣ ਵਾਸਤੇ। ਅਤੇ ਆਹ ਤੁਸੀਂ ਦੇਖ ਸਕਦੇ ਹੋ ਹੈ ਨਾ। ਅਤੇ ਇੱਧਰਲੇ ਪਾਸੇ ਨੂੰ ਆਪਾਂ ਦੇਖ ਰਹੇ ਹਾਂ, ਦੂਜੇ ਪਾਸੇ ਆ ਜਾਂਦੇ ਹਾਂ। ਦੂਜੇ ਪਾਸੇ ਤੁਸੀਂ ਦੇਖੋ ਵੀ ਸੇਮ ਹੀ ਸਾਰੇ, ਮਤਲਬ ਇਸੇ ਰਿਲੇਟਡ ਹੀ ਗੱਲਬਾਤ ਆ ਰਹੀ ਆ ਵੀ ਜਿਹੜੇ ਵੀ ਦਾਣੇ ਵਾਲੇ ਪ੍ਰੋਡਕਟ ਆ ਜਾਂ ਦਵਾਈਆਂ, ਕੈਲਸ਼ੀਅਮ ਵਗੈਰਾ, ਉਹ ਆਹ ਦੇਖੋ ਵੀ ਆਹ ਦੇਖੋ ਸਾਰੇ ਲੱਗੇ ਹੋਏ ਆ।
ਇੱਧਰਲੀ ਸਾਈਡ ਵੀ ਕੈਲਸ਼ੀਅਮ ਰਿਲੇਟਡ, ਦਵਾਈਆਂ ਰਿਲੇਟਡ ਜਾਣਕਾਰੀ, ਜਿਵੇਂ ਡਾਕਟਰਾਂ ਨੂੰ ਆਪਣੇ ਪਸ਼ੂ ਨੂੰ ਕੋਈ ਬਿਮਾਰੀ ਆ ਜਾਂ ਉਹਦੀ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ।
ਅਤੇ ਦੂਜੇ ਸਾਈਡ ਆਪਾਂ ਚੱਲਦੇ ਹਾਂ।
ਇਹ ਚੀਜ਼ਾਂ ਜ਼ਰੂਰੀ ਨੇ ਪੰਜਾਬ ਦੇ ਵਿੱਚ।
ਇੱਥੋਂ ਦੂਜੀ ਸਾਈਡ ਚੱਲਦੇ ਹਾਂ, ਉੱਧਰਲੀ ਸਾਈਡ ਵੀ ਇਹ ਸੇਮ ਆ, ਮਤਲਬ ਕਹਿ ਲਈਏ ਵੀ ਜਿਹੜੀਆਂ ਜਿਹੜੀਆਂ ਦਵਾਈਆਂ ਆਪਣੇ ਪਸ਼ੂਆਂ ਨੂੰ ਚਾਹੀਦੀਆਂ ਉਹਦੀ ਫਰ ਬਾਰੇ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਮੈਡੀਕਲ ਬਾਰੇ ਵੀ ਕਿਹੜੀ ਕਿਹੜੀ ਦਵਾਈ ਪਸ਼ੂ ਨੂੰ ਚਾਹੀਦੀ ਹੈ, ਕਿਹੜੀ ਮਾਤਰਾ ਜ਼ਿਆਦਾ ਚਾਹੀਦੀ ਹੈ, ਕੈਲਸ਼ੀਅਮ ਚਾਹੀਦਾ, ਜੋ ਪਸ਼ੂ ਨੂੰ ਜ਼ਰੂਰਤ ਪੈਂਦੀ ਆ ਆਪਦੇ ਵਿਕਾਸ ਵਾਸਤੇ, ਅਤੇ ਆਹ ਸਾਰੇ ਉਹਦੇ ਬਾਰੇ ਜਾਣਕਾਰੀ ਦੇ ਰਹੇ ਆ, ਹੈ ਨਾ। ਅਤੇ ਇੱਧਰਲੀ ਸਾਈਡ ਨੂੰ ਤੁਸੀਂ ਦੂਸਰੇ ਪਾਸੇ ਵੀ ਦੇਖ ਸਕਦੇ ਹੋ, ਹੈ ਨਾ, ਕਿ ਆਹ ਸਾਰੀਆਂ ਐਗਜੀਬਿਸ਼ਨਾਂ ਉਸੇ ਰਿਲੇਟਡ ਹੀ ਆ। ਬਹੁਤ ਵੱਡਾ ਹਾਲ ਸੀਗਾ, ਬਹੁਤ ਲੋਕ ਇੱਥੇ ਜਾ ਰਹੇ ਸੀ। ਇੱਥੇ ਕੂਪਨ ਵਗੈਰਾ ਵੀ ਕੱਟੀ ਜਾਂਦੇ ਸੀ, ਜਿਹੜੀ ਕੋਈ ਸਕੀਮ ਆ, ਕੋਈ ਸਕੀਮਾਂ ਲਾਈਆਂ ਹੋਈਆਂ ਸੀ ਆਪਦੇ ਕਹਿ ਦਈਏ ਵੀ ਨੰਬਰ ਕਲੈਕਟ ਕਰਨ ਵਾਸਤੇ। ਅਤੇ ਇੱਥੇ ਵੀ ਆਹ ਦੇਖੋ ਪੱਖਿਆਂ ਦੀ ਐਗਜੀਬਿਸ਼ਨ ਲੱਗੀ ਹੋਈ ਸੀਗੀ ਵੀ ਪੱਖੇ ਜਿਹੜੇ ਆ ਤੁਸੀਂ ਪੱਖੇ ਦੇਖ ਰਹੇ ਹੋ ਆਸਟ੍ਰੇਲੀਆ ਦੇ ਵਰਕ ਕਰਨ ਵਾਲੇ ਆ।
ਜਿਹੜੇ ਆਪਣੇ ਪੱਖੇ ਹੁੰਦੇ ਆ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਲੱਗਣ ਦੇ।
ਅਤੇ ਇਹ ਆਹ ਜਿਹੜਾ ਕਹਿ ਦਈਏ ਵੀ ਧੋਣ ਵਾਲਾ, ਨਵਾਉਣ ਵਾਲਾ, ਪਸ਼ੂ ਨਵਾਉਣ ਵਾਲਾ। ਇੱਧਰਲੇ ਪਾਸੇ ਦੋਸਤੋ ਆਪਣੇ ਪਸ਼ੂਆਂ ਦਾ ਮੇਲਾ ਸੀ ਜਿਹੜਾ ਜਿੱਥੇ ਵੱਡੇ ਵੱਡੇ ਇਨਾਮ ਦਿੱਤੇ ਜਾ ਰਹੇ ਸੀ, ਚੁਆਈ ਤੋਂ ਲੈ ਕੇ ਹਰ ਚੀਜ਼ ਲਈ ਉਹਨਾਂ ਨੂੰ ਇਨਾਮ ਦਿੱਤੇ ਜਾ ਰਹੇ ਸੀ, ਕਿਹੜਾ ਫਸਟ ਆ ਰਿਹਾ, ਕਿਹੜਾ ਸੈਕਿੰਡ ਆ ਰਿਹਾ, ਥਰਡ ਆ ਰਿਹਾ, ਵੀ ਇਹਨਾਂ ਦੀ ਕੀ ਗ੍ਰੇਡਿੰਗ ਆ, ਕੀ ਇਹਦੇ ਮਤਲਬ ਜਿਹੜਾ ਪਸ਼ੂ, ਜਿਵੇਂ ਆਹ ਤੁਸੀਂ ਮੱਝਾਂ ਦੇਖ ਰਹੇ ਹੋ, ਇਹ ਕਿਹੜੀ ਨਸਲ ਆ, ਇਹਦੇ ਅਕੋਰਡਿੰਗ ਇਹਨਾਂ ਨੂੰ ਸਨਮਾਨ ਦਿੱਤੇ ਜਾਂਦੇ ਹੁੰਦੇ ਆ ਹਰ ਸਾਲ। ਇਹਨਾਂ ਨੂੰ ਇੱਕ ਇਹਨਾਂ ਦੀ ਨਸਲ ਆ ਜਿਹੜੀ ਉਹ ਮਤਲਬ ਵਧੀਆ ਜਾਂ ਘਟੀਆ ਜਾਂ ਉਹਦੇ ਬਾਰੇ ਜਾਂ ਪੁਰਾਣੀ ਆ, ਕਿਹੜੀਆਂ ਕਿਹੜੀਆਂ ਨਸਲਾਂ ਹੁੰਦੀਆਂ ਸੀਗੀਆਂ, ਉਹਦੇ ਬਾਰੇ ਸ਼ੋਅ ਆਫ ਕੀਤਾ ਜਾਂਦਾ, ਲੋਕਾਂ ਨੂੰ ਦਿਖਾਇਆ ਜਾਂਦਾ, ਸ਼ੋਅ ਕੀਤਾ ਜਾਂਦਾ ਅਤੇ ਸ਼ੋਅ ਕੀਤਾ ਜਾਂਦਾ ਅਤੇ ਉਹਦੇ 'ਚ ਸਾਰੀਆਂ ਚੀਜ਼ਾਂ ਜਾਣਕਾਰੀ ਦਿੱਤੀ ਜਾਂਦੀ ਵੀ ਆਹ ਪਸ਼ੂ ਬਹੁਤ ਵਧੀਆ, ਇਹ ਪਸ਼ੂ ਮਤਲਬ ਇਹਦੇ ਨਾਲੋਂ ਕੁਆਲਿਟੀ ਆਹ ਕੁਆਲਿਟੀ ਆ, ਜਿਵੇਂ ਇਹਨਾਂ ਦੀਆਂ ਕੋਈ ਇੱਥੇ ਕਈਆਂ ਦੇ ਗਾਈਆਂ ਮੱਝਾਂ ਦੇ ਨਾਂ ਹੁੰਦੇ ਆ, ਸਾਹੀਵਾਲ ਆ, ਕੋਈ ਹੋਰ ਆ, ਕਹਿ ਦਈਏ ਬਹੁਤ ਸਾਰੇ ਨਾਂ ਹੁੰਦੇ ਆ ਜਿਹੜੇ ਇੱਥੇ ਦੱਸੇ ਜਾਂਦੇ ਆ ਵੀ ਆਹ ਇਸ ਨਸਲ 'ਚੋਂ ਪੈਦਾ ਹੋਏ। ਜਿਵੇਂ ਯੂਰਪ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਦੀ ਵੀਡੀਓ ਕੀਤੀ ਸੀ ਜਿੱਥੇ ਗਾਈਆਂ ਬਾਰੇ ਜਾਂ ਮੱਝਾਂ ਬਾਰੇ ਉਹਨਾਂ ਦੀਆਂ ਨਸਲਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਵੀ ਆਹ ਪ੍ਰੋਡਕਟ ਆ ਅਤੇ ਹੈ ਨਾ, ਅਤੇ ਮਤਲਬ ਇਹਦੀ ਆਹ ਮਤਲਬ ਕੁਆਲਿਟੀ ਆ, ਢੱਠੇ ਸਾਰੇ। ਦੋਸਤੋ ਆਹ ਬਾਹਰਲੀ ਸਾਈਡ ਆ ਜਾਂਦੀ ਆ ਐਗਜੀਬਿਸ਼ਨ ਦੀ ਜਦੋਂ ਸਮਾਪਤੀ ਹੁੰਦੀ ਆ, ਅਤੇ ਇੱਥੇ ਆਪਣਾ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਸਮਾਪਤੀ ਹੁੰਦੀ ਹੈ। ਇੱਧਰ ਨੂੰ ਆਪਣਾ ਬਾਹਰਲਾ ਗੇਟ ਸੀ, ਆਪਾਂ ਇੱਥੋਂ ਹੀ ਸਮਾਪਤੀ ਕਰਤੀ। ਮੈਂ ਤੁਹਾਡਾ Jaggi khai wala।